ਤੁਸੀਂ ਅਗਰ ਕਿਸੇ ਨੂੰ ਖੜੇ ਹੋ ਕੇ ਕੁਝ ਦੇਰ ਤੱਕ ਅ, ਗਲਤ ਨਜ਼ਰੀਏ ਨਾਲ ਦੇਖ ਰਹੇ ਹੈ, ਆਪਣੀ ਬਾਡੀ ਦੇ ਪਾਰਟਸ ਨੂੰ, ਚਾਹੇ ਉਹ ਤੁਹਾਡੇ ਪ੍ਰਾਈਵੇਟ ਪਾਰਟਸ ਹੈ, ਚਾਹੇ ਤੁਸੀਂ ਆਮ ਨਾਰਮਲ ਬਾਡੀ ਹੈ, ਤੁਸੀਂ ਵਿਦਆਊਟ ਪਰਮਿਸ਼ਨ ਉਸ ਨੂੰ ਟੱਚ ਕਰਕੇ ਜਾ ਰਹੇ ਹੈ ਜਾਂ ਉਸ ਨੂੰ ਝਟਕਾ ਮਾਰ ਕੇ ਜਾ ਰਹੇ ਹੈ, this is called offence. ਜਿਹੜੇ ਰੇਪ ਕਰਨ ਵਾਲੇ ਹੁੰਦੇ ਆ, ਉਹ ਰਾਤੋਂ ਰਾਤ ਤਾਂ ਰੇਪ ਕਰਨ ਵਾਸਤੇ ਪੈਦਾ ਨਹੀਂ ਹੁੰਦੇ। ਮਨ ਕਰ ਜਾਂਦਾ ਵੀ ਮੈਂਨੇ ਕੱਲ੍ਹ ਉੱਠ ਕੇ ਰੇਪ ਕਰਨਾ ਹੈ। ਫਲਾਣਾ ਜੋ ਰੇਪਿਸਟ ਹੈ, ਇਸ ਦੇ ਇਹ ਡਰਾਬੈਕ ਸੀ ਜਿਸ ਨੇ ਉਸ ਨੂੰ ਟ੍ਰਿਗਰ ਕੀਤਾ ਇਹ ਕ੍ਰਾਈਮ ਕਰਨ ਵਾਸਤੇ।
ਕਾਰਨ ਕੀ ਹੁੰਦਾ ਹੈ ਕਿ ਉਹ ਬੰਦਾ ਜਿਹੜਾ ਹੈ ਹਵਸੀ ਬਣ ਜਾਂਦਾ ਹੈ?
ਕੁਝ ਫਰੈਂਡਸ ਹੈ ਜੀ, ਇਹ ਬੜੇ ਵੱਡੇ ਰੇਪਿਸਟ ਹੈ। ਸਭ ਦੀ ਸਰਕਮਸਟੈਂਸਸ ਡਿਫਰੈਂਟ ਹੁੰਦੇ ਆ, ਕ੍ਰਾਈਮ ਕਰਨ ਦਾ ਤਰੀਕਾ ਅਲੱਗ ਹੁੰਦਾ ਹੈ, ਉਹਨਾਂ ਨੇ ਪੇਨ ਵੀ ਦੇਣੀ ਹੈ। ਕਈ ਐਸੇ ਹੁੰਦੇ ਆ ਜਿਹੜੇ ਨਾਨ ਵਾਇਲੈਂਟ ਹੁੰਦੇ ਆ ਰੇਪਿਸਟ, ਜਿਹੜੇ ਬਿਲਕੁਲ ਵੀ ਨਹੀਂ ਆਪਣੀ ਅਰਜ ਨੂੰ ਸੈਟੀਸਫਾਈ ਕਰਕੇ and they just move on, ਕਿ ਮੈਂ ਇਸ ਵਿਕਟਮ ਨੂੰ ਮਾਰਨਾ ਹੈ, ਮੈਂ ਇਸ ਨੂੰ ਐਕਸਟ੍ਰੀਮ ਹਰਟ ਕਰਨਾ ਹੈ। ਉਹਦਾ ਬਚਪਨ ਕਿਸ ਤਰ੍ਹਾਂ ਰਿਹਾ, ਉਹਦੀ ਐਜੂਕੇਸ਼ਨ ਰਹੀ ਨਹੀਂ ਰਹੀ, ਘਰ ਤੋਂ ਸਕੂਲ ਕਹਿ ਕੇ ਜਾਂਦਾ ਸੀ ਤੇ ਉੱਥੇ ਬੈਠ ਕੇ ਡਰੱਗਸ, ਤਾਸ਼ ਖੇਲਣੀ, ਤਾਂ ਕਾਲਜ ਜਾਂ ਸਕੂਲ ਦੇ ਬਾਹਰ ਜਾਣਾ, ਅਹ ਲੜਕੀਆਂ ਨੂੰ ਸਟਾਪ ਕਰਨਾ, ਵਿਸਲ ਮਾਰਨੀ, ਫਿਰ ਉਸ ਤੋਂ ਬਾਅਦ ਆ ਜਾਂਦਾ ਹੈ ਵੀ ਪਲੇਜ਼ਰ ਲੈਣੀ ਬਾਈ ਟੱਚਿੰਗ।
ਐਨਸੀਆਰਬੀ ਦੀ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਰਿਪੋਰਟ ਆਈ ਹੈ ਕਿ ਪੰਜਾਬ ਦੇ ਵਿੱਚ ਰੇਪ ਦੇ ਮਾਮਲੇ ਜਿਹੜੇ ਨੇ ਕਾਫੀ ਜ਼ਿਆਦਾ ਵਧੇ ਨੇ। ਇਹ ਅੰਕੜਾ ਦਸ ਪ੍ਰਤੀਸ਼ਤ ਪਿਛਲੇ ਸਾਲਾਂ ਦੇ ਮੁਕਾਬਲੇ ਇਹ ਵਧਿਆ ਹੈ। ਤੇ ਅੱਜ ਅਸੀਂ ਖਾਸ ਗੱਲਬਾਤ ਕਰਾਂਗੇ ਕਿ ਆਖਿਰਕਾਰ ਜਿਹੜਾ ਇੱਕ ਰੇਪ ਵਿਕਟਮ ਹੁੰਦਾ ਹੈ, ਉਸ ਦੀ ਕੀ ਮੈਂਟੈਲਿਟੀ ਹੁੰਦੀ ਹੈ, ਉਹ ਕੀ ਸੋਚ ਕੇ ਰੇਪ ਕਰਦਾ ਹੈ ਤੇ ਕੀ ਉਹਦੇ ਮਾਈਂਡ ਦੇ ਵਿੱਚ ਚੱਲਦਾ ਹੈ। ਨਾਲ ਸਾਡੇ ਮੌਜੂਦ ਹੋਣਗੇ ਅਹ, ਜਿਹੜੇ ਅਹ, ਸੀਮਾ ਗੁਪਤਾ ਮਿੱਤਲ ਜੀ ਨੇ, ਸਾਈਕੈਟ੍ਰਿਸਟ ਹੈ, ਖਾਸ ਗੱਲਬਾਤ ਕਰਾਂਗੇ। ਸਵਾਗਤ ਕਰਦੇ ਹਾਂ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਨਮਸਕਾਰ। ਅਮ ਪਹਿਲਾਂ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਅਮ ਬਹੁਤ ਅੱਛੇ ਟੌਪਿਕ ਤੇ ਮੈਨੂੰ ਅਹ ਆਪਣੇ ਵਿਚਾਰ ਸਾਂਝੇ ਕਰਨ ਵਾਸਤੇ ਮੌਕਾ ਮਿਲਿਆ। ਅਹ ਜੋ ਤੁਸੀਂ ਅੱਜ ਦਾ ਟੌਪਿਕ ਰੱਖਿਆ ਹੈ, ਇਹ ਪਹਿਲਾਂ ਵੀ ਬਹੁਤ ਇੰਪੋਰਟੈਂਟ ਸੀ ਤੇ ਹੁਣ ਤਾਂ ਖੈਰ ਅੱਜ ਕੱਲ੍ਹ ਕਿਉਂਕਿ ਅਵੇਅਰਨੈਸ ਬਹੁਤ ਜ਼ਿਆਦਾ ਹੈ ਔਰ ਛੋਟੇ ਟੋਡਲਰ ਬੱਚਿਆਂ ਤੋਂ ਲੈ ਕੇ ਯੂਨੀਵਰਸਿਟੀ, ਕਾਲਜ, ਇੰਸਟੀਟਿਊਟਸ ਦੇ ਵਿੱਚ ਅਵੇਅਰਨੈਸ ਡਰਾਈਵਸ ਚੱਲੀਆਂ ਜਾਂਦੀਆਂ ਵੀ ਤੁਸੀਂ ਆਪਣੇ ਆਪ ਨੂੰ ਕਿਵੇਂ ਸੇਫ ਰੱਖ ਸਕਦੇ ਹੋ। ਤੇ ਜਿਹੜੇ ਰੇਪ ਕਰਨ ਵਾਲੇ ਹੁੰਦੇ ਆ, ਉਹ ਰਾਤੋਂ ਰਾਤ ਤਾਂ ਰੇਪ ਕਰਨ ਵਾਸਤੇ ਪੈਦਾ ਨਹੀਂ ਹੁੰਦੇ ਜਾਂ ਉਹਨਾਂ ਦਾ ਇੱਕਦਮ ਅਹ, ਮਨ ਕਰ ਜਾਂਦਾ ਵੀ ਮੈਂਨੇ ਕੱਲ੍ਹ ਉੱਠ ਕੇ ਰੇਪ ਕਰਨਾ ਹੈ, ਠੀਕ ਹੈ। ਅਹ, ਹਰ ਇੱਕ ਰੇਪਿਸਟ ਦੇ ਪਿੱਛੇ, ਕ੍ਰਾਈਮ ਦੇ ਪਿੱਛੇ ਇੱਕ ਬਹੁਤ ਮਜ਼ਬੂਤ ਕਾਰਨ ਹੁੰਦਾ ਹੈ। ਅਹ, ਉਸ ਕਾਰਨ ਦੀ ਜਿਹੜੀ ਲਿਸਟ ਹੈ, ਉਹ ਐਂਡਲੈਸ ਹੈ। ਉਹਦੇ ਵਿੱਚ ਉਸਦੀ ਪਰਸਨੈਲਿਟੀ ਤੋਂ ਲੈ ਕੇ ਉਸਦੀ ਸਾਈਕੋਲੋਜੀਕਲ ਜੋ ਉਸਦਾ ਇਮੋਸ਼ਨਸ ਹੈ, ਉਹਦੇ ਘਰ ਦੀ ਸਥਿਤੀ, ਅਹ ਉਸਦੇ ਪੇਰੈਂਟਸ ਦਾ ਕਿਵੇਂ ਬਿਹੇਵੀਅਰ ਹੈ, ਉਸਦੀ ਐਜੂਕੇਸ਼ਨ ਕੁਆਲੀਫਿਕੇਸ਼ਨ, ਉਸਦੀ ਪੂਰੀ ਕਲੀਨਿਕਲ ਜਿਹੜੀ ਹਿਸਟਰੀ ਹੈ, ਉਹ ਦੇਖੀ ਜਾਂਦੀ ਹੈ, ਲਿਖੀ ਜਾਂਦੀ ਹੈ, ਅਸੈਸ ਕੀਤਾ ਜਾਂਦਾ ਹੈ।
ਤੇ ਡਾਇਗਨੋਸਿਸ ਕੀਤੇ ਜਾਂਦੇ ਹਨ ਜਿੰਨੇ ਵੀ ਅੱਛੇ ਅਹ, ਜਦੋਂ ਇਹ ਕ੍ਰਾਈਮ ਹੁੰਦਾ ਹੈ ਤੇ ਸਾਈਕੈਟ੍ਰਿਸਟ ਜਿਹੜੇ ਅਪਾਇੰਟ ਕੀਤੇ ਜਾਂਦੇ ਆ ਗਵਰਨਮੈਂਟ ਵੱਲੋਂ ਜਾਂ you know ਜਦੋਂ ਕ੍ਰਾਈਮ ਹੁੰਦਾ ਹੈ, ਰਿਪੋਰਟ ਕੀਤਾ ਜਾਂਦਾ ਹੈ, ਤਾਂ ਇੱਕ ਬੜੀ ਮਾਹਰੀ ਟੀਮ ਨੂੰ ਅਪਾਇੰਟ ਕਰਕੇ ਉਹ ਲਿਖ ਕੇ ਫਿਰ ਆਪਣਾ ਐਨਾਲਿਸਿਸ ਦਿੰਦੇ ਆ ਵੀ ਫਲਾਣਾ ਜੋ ਰੇਪਿਸਟ ਹੈ, ਇਸ ਦੇ ਇਹ ਡਰਾਬੈਕ ਸੀ ਜਿਸ ਨੇ ਉਸ ਨੂੰ ਟ੍ਰਿਗਰ ਕੀਤਾ ਇਹ ਕ੍ਰਾਈਮ ਕਰਨ ਵਾਸਤੇ।
ਹੂੰ ਤੇ ਮੈਮ, ਕਾਰਨ ਕੀ ਹੁੰਦਾ ਹੈ ਕਿ ਉਹ ਬੰਦਾ ਜਿਹੜਾ ਹੈ ਹਵਸੀ ਬਣ ਜਾਂਦਾ ਹੈ? ਇੱਕ ਨਾਰਮਲ ਇਨਸਾਨ ਤੋਂ ਬਾਅਦ ਉਹਦੀ ਮੈਂਟੈਲਿਟੀ ਇੰਨੀ ਕੁ ਸੈੱਟ ਹੋ ਜਾਂਦੀ ਹੈ ਕਿ ਸਾਹਮਣੇ ਵਾਲੀ ਜਿਹੜੀ ਲੜਕੀ ਹੈ ਕਿ ਉਹਨੂੰ ਮਤਲਬ ਕਿ ਮਾਰਨ ਤੱਕ ਉਤਾਰੂ ਹੋ ਜਾਂਦਾ ਹੈ।
ਦੇਖੋ ਗਰਿਮਾ, ਇਹਦੇ ਵਿੱਚ ਰੇਪਿਸਟ ਕੋਈ ਇੱਕ ਤਰ੍ਹਾਂ ਦਾ ਨਹੀਂ ਹੈ ਜਾਂ ਇੱਕ ਗਰੁੱਪ ਨਹੀਂ ਹੈ ਵੀ ਇਹ ਕੁਝ ਫਰੈਂਡਸ ਹੈ ਜੀ, ਇਹ ਬੜੇ ਵੱਡੇ ਰੇਪਿਸਟ ਹੈ ਜਾਂ ਮੰਨੇ ਹੋਏ ਰੇਪਿਸਟ ਹੈ ਜੀ, ਇਹ ਗਰੁੱਪ ਇਹ ਫਲਾਣਾ ਕ੍ਰਾਈਮ ਕਰੇਗਾ। ਬਿਲਕੁਲ ਨਹੀਂ, ਕਿਉਂਕਿ ਸਭ ਦੇ ਸਰਕਮਸਟੈਂਸਿਸ ਡਿਫਰੈਂਟ ਹੁੰਦੇ ਆ ਔਰ ਕ੍ਰਾਈਮ ਕਰਨ ਦਾ ਤਰੀਕਾ ਅਲੱਗ ਹੁੰਦਾ ਹੈ ਤੇ ਉਹਨਾਂ ਦੀ ਜਿਹੜਾ ਥਾਟ ਪ੍ਰੋਸੈਸ ਹੈ, ਉਹਨਾਂ ਨੇ ਕਿਸ ਤਰ੍ਹਾਂ ਕਰਨਾ ਹੈ। ਕੋਈ ਇੱਕ ਪਲੇਜ਼ਰ ਵਾਸਤੇ ਕਰ ਸਕਦਾ ਹੈ, ਮੈਂ ਰੇਪਿਸਟ ਦੀ ਗੱਲ ਕਰ ਰਹੀ ਹਾਂ। ਕਈ ਸੈਡਿਸਟ ਹੁੰਦੇ ਹੈ ਜਿਹੜੇ ਕਿ ਐਕਸਟ੍ਰੀਮ ਹੁੰਦੇ ਹੈ, ਅਹ ਉਹਨਾਂ ਨੇ ਪੇਨ ਵੀ ਦੇਣੀ ਹੈ, ਆਪਣੇ ਆਪ ਨੂੰ ਪਲੇਜ਼ਰ ਵੀ ਕਰਨਾ ਹੈ, ਹਰਟ ਵੀ ਕਰਨਾ ਹੈ। ਕਈ ਐਸੇ ਹੁੰਦੇ ਆ ਜਿਹੜੇ ਨਾਨ ਵਾਇਲੈਂਟ ਹੁੰਦੇ ਆ ਰੇਪਿਸਟ, ਜਿਹੜੇ ਬਿਲਕੁਲ ਵੀ ਨਹੀਂ, ਆਪਣੀ ਇੱਕ ਅਰਜ ਨੂੰ ਸੈਟੀਸਫਾਈ ਕਰਕੇ and they just move on, they don't look at the back ਵੀ ਮੈਂ ਇਸ ਵਿਕਟਮ ਨੂੰ ਮਾਰਨਾ ਹੈ, ਮੈਂ ਇਸ ਨੂੰ ਐਕਸਟ੍ਰੀਮ ਹਰਟ ਕਰਨਾ ਹੈ। ਅਹ ਕਈ ਅਮ, ਚੌਥੇ ਪੰਜਵੇਂ ਤਰ੍ਹਾਂ ਦੇ ਇਸ ਤਰ੍ਹਾਂ ਵੀ ਹੋ ਸਕਦੇ ਹੈ ਜਿਹੜੇ ਕੰਪਲੀਟ ਬਲੱਡ ਸ਼ੈਡ ਕਰਦੇ ਆ, ਉਹਨਾਂ ਨੂੰ ਪਲੇਜ਼ਰ ਨਹੀਂ ਚਾਹੀਦਾ, they just want victim to hurt, to cry, to weep and inconsolable consolable ਤੇ ਇਹ ਇਹ ਲਿਸਟ ਕਾਫੀ ਬੜੀ ਹੈ ਔਰ ਉਸ ਨੂੰ ਸਪੈਸੀਫਾਈ ਕਰਨ ਵਾਸਤੇ ਹੀ ਇੱਕ ਸਾਈਕਾਇਟ੍ਰਿਸਟ ਦਾ ਡਾਇਗਨੋਸਟਿਕ ਜਿਹੜੇ ਆਪ- ਕਰਦੇ ਹੈ ਐਂਡ ਅਸੈਸ ਕਰਦੇ ਹੈ, ਉਹਨਾਂ ਦਾ ਬਹੁਤ ਬੜਾ ਰੋਲ ਹੈ, ਕਿਉਂਕਿ ਉਹ ਫਿਰ ਉਹ ਅ, ਆਰਾਮ ਨਾਲ ਦੱਸ ਸਕਦੇ ਹੈ ਵੀ ਫਲਾਣਾ ਰੇਪਿਸਟ ਨੇ ਕੀ ਉਸਦੇ ਪੁਰਾਣੇ ਕਾਰਨ ਸੀ, ਜਿਹਦੇ ਵਿੱਚ ਮੈਂ ਥੋੜੇ ਸੇ ਇੰਪੋਰਟੈਂਟ ਪੁਆਇੰਟ ਇੱਥੇ ਤੁਹਾਡੇ ਨਾਲ ਸ਼ੇਅਰ ਕਰਾਂਗੀ।
ਹੂੰ
ਸਭ ਤੋਂ ਮੇਨ ਹੁੰਦਾ ਹੈ ਉਹਦੀ ਪਰਸਨੈਲਿਟੀ, ਉਹਦਾ ਬਚਪਨ, ਉਹ- ਉਹਦਾ ਬਚਪਨ ਕਿਸ ਤਰ੍ਹਾਂ ਰਿਹਾ, ਉਹਦੀ ਐਜੂਕੇਸ਼ਨ ਰਹੀ ਨਹੀਂ ਰਹੀ, ਉਹਦੇ ਮਾਪੇ ਦਾ ਕਿਸ ਤਰ੍ਹਾਂ ਦਾ ਵਰਤਾਓ ਸੀ ਉਹਦੇ ਨਾਲ, ਫਿਰ ਉਹਦੇ ਫਰੈਂਡਸ ਸੀ ਹੈ ਸੀ ਤਾਂ ਕਿੰਨੇ ਕਿਸ ਤਰ੍ਹਾਂ ਦੇ ਸੀ, ਡ੍ਰੌਪ ਆਊਟ ਸੀ ਜਾਂ ਅਹ, ਬਿਲਕੁਲ ਐਕੈਡੈਮਿਕਲੀ ਉਹ ਸਕੂਲ ਚ ਗਿਆ ਨਹੀਂ, ਅਗਰ ਗਿਆ ਸੀ ਜਾਂ ਚੌਥੀ ਪੰਜਵੀਂ ਕਲਾਸ 'ਚ ਅਗਰ ਡ੍ਰੌਪ ਕਰਤਾ ਤਾਂ ਉਹ ਘਰ ਤੋਂ ਸਕੂਲ ਕਹਿ ਕੇ ਜਾਂਦਾ ਸੀ ਤੇ ਉੱਥੇ ਬੈਠ ਕੇ ਡਰੱਗਸ, ਤਾਸ਼ ਖੇਲਣੀ, ਗੁਟਕਾ ਖਾਣਾ, you know different ਸਬਸਟੈਂਸ ਅਬਿਊਜ਼ ਲੈਣੇ।
ਹਮ। ਜੀ। ਹੂੰ ਬਿਲਕੁਲ।
ਫਿਰ ਉਸ ਤੋਂ ਬਾਅਦ ਜਿਉਂ ਜਿਉਂ ਉਮਰ ਵੱਧਦੀ ਹੈ, ਲੜਕਿਆਂ ਦੇ ਨਾਲ ਜਾਂ ਕੰਪਨੀਆਂ ਦੇ ਨਾਲ ਜਾਂ ਲੜਕੀਆਂ ਦੇ ਨਾਲ, ਆਪਾਂ ਇੱਕ ਕੈਟਾਗਰੀ ਨਹੀਂ ਕਰ ਰਹੇ ਵੀ ਲੜਕੇ ਹੀ ਰੇਪ ਕਰਦੇ ਹੈ you know.
ਬਿਲਕੁਲ।
ਤਾਂ ਕਾਲਜ ਜਾਂ ਸਕੂਲ ਦੇ ਬਾਹਰ ਜਾਣਾ, ਅਹ ਲੜਕੀਆਂ ਨੂੰ ਸਟਾਕ ਕਰਨਾ, ਵਿਸਲ ਮਾਰਨੀ। ਫਿਰ ਉਸ ਤੋਂ ਬਾਅਦ ਆ ਜਾਂਦਾ ਹੈ ਵੀ ਪਲੇਜ਼ਰ ਲੈਣੀ ਬਾਈ ਟੱਚਿੰਗ, ਬਾਈ ਰਬਿੰਗ ਔਰ ਬਾਈ ਸਟੀਅਰਿੰਗ।
ਹੂੰ
ਠੀਕ ਹੈ, ਕਿਉਂਕਿ ਪਹਿਲਾਂ ਹੀ ਹੁੰਦਾ ਸੀ ਵੀ ਜਿਸਨੇ ਫਿਜ਼ੀਕਲ ਕੰਟੈਕਟ ਕਰ ਲਿਆ, ਉਹੀ ਰੇਪ ਕਹਾਉਂਦਾ ਸੀ।
ਬਿਲਕੁਲ
ਲੇਕਿਨ ਸਪੈਸੀਫਿਕੇਸ਼ਨ ਐਂਡ ਜਿਹੜੇ ਆਪਣੇ ਲਾਜ਼ ਅਮੈਂਡ ਹੋਏ ਆ ਤੇ ਐਕਟ ਬਣੇ ਆ, ਉਹ ਇਸੀ ਕਰਕੇ ਹੋਏ ਆ ਵੀ ਸਿਰਫ ਇੱਕ ਫਿਜ਼ੀਕਲ ਟੱਚ, ਫਿਜ਼ੀਕਲ ਅਬਿਊਜ਼ ਹੋਣਾ ਐਂਡ ਉਸ ਕੋਈ ਇਕੱਲਾ ਰੇਪ ਨਹੀਂ ਹੈ। ਤੁਸੀਂ ਅਗਰ ਕਿਸੇ ਨੂੰ ਖੜੇ ਹੋ ਕੇ ਕੁਝ ਦੇਰ ਤੱਕ ਅ, ਗਲਤ ਨਜ਼ਰੀਏ ਨਾਲ ਦੇਖ ਰਹੇ ਹੈ, ਸਟੇਅਰ ਕਰ ਰਹੇ ਹੈ, ਜਾਂ ਜਾਣ ਕੇ ਜਾਂ ਅਣਜਾਣੇ ਹੋਏ ਜਾਂਦੇ ਹੋਏ ਆਪਣੀ ਮਾਰ ਕੇ ਜਾ ਰਹੇ ਹੈ ਐਂਡ ਆਪਣੀ ਬਾਡੀ ਦੇ ਪਾਰਟਸ ਨੂੰ, ਚਾਹੇ ਉਹ ਤੁਹਾਡੇ ਪ੍ਰਾਈਵੇਟ ਪਾਰਟਸ ਹੈ, ਚਾਹੇ ਤੁਸੀਂ ਆਮ ਨਾਰਮਲ ਬਾਡੀ ਹੈ, ਤੁਸੀਂ ਵਿਦਆਊਟ ਪਰਮਿਸ਼ਨ ਉਸ ਨੂੰ ਟੱਚ ਕਰਕੇ ਜਾ ਰਹੇ ਹੈ ਜਾਂ ਉਸ ਨੂੰ ਝਟਕਾ ਮਾਰ ਕੇ ਜਾ ਰਹੇ ਹੈ, this is called offence.
ਹੂੰ
ਸੋ ਇਹ ਜਿਹੜੀ ਮੈਂ ਲਿਸਟ ਕਰ ਰਹੀ ਸੀ, ਮੈਂ ਉਸੇ ਤੇ ਵਾਪਸ ਆਉਂਦੀ ਹਾਂ ਪੁਆਇੰਟ ਤੇ। ਘਰ ਦੀ ਹਿਸਟਰੀ ਤੋਂ ਬਾਅਦ ਪੇਰੈਂਟਸ ਦੀ ਬੈਕਗ੍ਰਾਉਂਡ, ਪੇਰੈਂਟਸ ਦਾ ਸਪੋਜ਼ ਇੱਕ ਛੋਟੀ ਜੀ ਕਮਰਾ ਹੈ ਜਿਹਦੇ ਵਿੱਚ ਛੇ ਸੱਤ ਜਾਂ ਮ, ਇਸ ਤੋਂ ਵੀ ਜ਼ਿਆਦਾ ਭੈਣ ਭਰਾ ਰਹਿੰਦੇ ਹੋਣ ਔਰ ਫਾਦਰ ਐਵਰੀ ਡੇ ਰਾਤ ਨੂੰ you know drink ਕਰਕੇ ਆਵੇ ਔਰ ਆਪਣੇ ਨਾਲ ਹੋਰ ਆਪਣੇ ਰੂਮਮੇਟਸ ਨੂੰ ਜਾਂ ਕਲੀਗਸ ਨੂੰ ਲਿਆਵੇ, ਚਾਹੇ ਉਹ ਲੇਬਰ ਕਰਦੇ ਹੋਣ ਜਾਂ ਕੋਈ ਵੀ ਕੰਮ ਕਰਦੇ ਹੋਣ, ਆਪਾਂ ਹਰ ਕੈਟਾਗਰੀ ਦਾ ਵੀ ਇੱਥੇ ਮੈਂਸ਼ਨ ਨਹੀਂ ਕਰ ਸਕਦੇ।
ਹੂੰ
ਤੁਸੀਂ ਇਹ ਦੇਖੋ ਵੀ ਉਹਦੇ ਵਿੱਚ ਲੜਕੀਆਂ ਵੀ ਹੈ ਬੈਠੀਆਂ, ਉਹਨਾਂ ਦੀ ਬੇਟੀਆਂ ਔਰ ਲੜਕੇ ਬੱਚੇ ਵੀ ਬੈਠੇ ਹੈ।
ਹੂੰ
ਉਹਨਾਂ ਨੇ ਸੋਣਾ ਵੀ ਹੈ, ਉਹਨਾਂ ਨੇ ਨਹਾਉਣਾ ਵੀ ਹੈ। ਸਕੂਲ ਦਾ ਤਾਂ ਭੁੱਲ ਹੀ ਜਾਓ ਵੀ ਉਹਨਾਂ ਨੇ ਕ- ਆ ਕੇ ਕੁਝ ਕਰਨਾ ਹੈ। ਤਾਂ ਹਰ ਇੱਕ ਮੈਂਟੈਲਿਟੀ ਦਾ ਬੰਦਾ ਉੱਥੇ ਬੈਠੇ ਤਾਸ਼ ਖੇਡ ਰਹੇ ਹੈ, ਸ਼ਰਾਬ ਪੀ ਰਹੇ ਹੈ ਔਰ ਅਹ, ਹੁਲਮ ਮਚਾ ਰਹੇ ਹੈ, ਤਾਂ ਉਹਨਾਂ ਦੀ ਦੇਖਣ ਦਾ ਨਜ਼ਰੀਆ ਬਿਲਕੁਲ ਗਲਤ ਹੋਏਗਾ।
ਹੂੰ
ਤਾਂ ਜਦੋਂ ਬਚਪਨਾ ਇਸ ਤਰ੍ਹਾਂ ਬੀਤਿਆ ਹੋਵੇ ਤਾਂ ਤੁਸੀਂ ਇਮੇਜਿਨ ਕਰ ਸਕਦੇ ਹੈ, ਜਿਹੜਾ ਬੱਚਾ ਬੜਾ ਹੋ ਰਿਹਾ ਤਾਂ ਉਸ ਵਾਸਤੇ ਉਹ ਇਹ ਚੀਜ਼ ਆਮ ਲੱਗਦੀ ਹੈ ਵੀ ਮੇਰੇ ਵਾਸਤੇ ਉਹ ਥਰਡ ਪਰਸਨ ਨੇ ਕਿਵੇਂ ਦੇਖਿਆ। ਮੈਨੂੰ ਅੰਕਲ ਜਿਹੜੇ ਆਏ ਹੋਏ ਸੀ, ਮੇਰੇ ਪਾਪਾ ਦੇ ਦੋਸਤ, ਉਹਨਾਂ ਨੇ ਮੈਨੂੰ ਗੋਦੀ 'ਚ ਬਿਠਾ ਕੇ ਟੱਚ ਕੀਤਾ ਔਰ ਤਿੰਨ ਚਾਰ ਘੰਟੇ ਮੈਨੂੰ ਗੋਦੀ ਦੇ ਉੱਤੇ ਲੈਪ ਤੇ ਬਿਠਾ ਕੇ ਰੱਖਿਆ ਐਂਡ ਆਪਣਾ ਹੱਥ ਫੇਰਦੇ ਰਹੇ।
ਹਮ।
ਇਹ ਤਾਂ ਆਮ ਗੱਲ ਹੈ because ਉਹ ਤਾਂ ਮੈਨੂੰ ਪਿਆਰ ਕਰ ਰਹੇ ਸੀ, ਕਿਉਂਕਿ ਉਸ ਨੂੰ ਕੋਈ ਦੱਸਣ ਵਾਲਾ ਨਹੀਂ ਹੈ ਵੀ which is good touch, which is bad, ਔਰ ਕਿਸ ਬਾਡੀ ਦੇ ਪਾਰਟ ਤੱਕ ਪੇਰੈਂਟਸ ਜਾਂ outsider are supposed to touch।
ਹੂੰ
ਠੀਕ ਹੈ, ਇੱਕ ਬੈਰੀਅਰ ਹੁੰਦਾ, ਇੱਕ ਬਾਉਂਡਰੀਜ਼ ਹੁੰਦੀ ਹੈ। ਸੋ ਇਹ ਹੋ ਗਿਆ। ਫਿਰ ਉਸ ਤੋਂ ਬਾਅਦ ਅਗਰ ਬੱਚੇ ਡ੍ਰੌਪ ਆਊਟਸ ਹੈ, ਸਕੂਲ ਨਹੀਂ ਗਏ, ਤਾਂ ਉਹਨਾਂ ਨੂੰ ਕੋਈ ਵੋਕੇਸ਼ਨਲ ਟ੍ਰੇਨਿੰਗ ਮਿਲੀ?
ਹਮ।
ਅਗਰ ਮਿਲੀ ਤਾਂ ਉਹਨਾਂ ਦਾ ਜਿਹੜਾ ਵਰਕਿੰਗ ਆਵਰਸ ਹੈ ਜਾਂ ਵਰਕਿੰਗ ਕਲਚਰ, ਉਹ ਕਿਸ ਤਰ੍ਹਾਂ ਦਾ ਸੀ? ਅਗਰ ਫੈਕਟਰੀਆਂ 'ਚ ਕਰ ਰਹੇ ਹੈ ਜਾਂ ਕਿ ਕਿਸੇ ਵੀ ਐਕਸ ਵਾਈ ਜ਼ੈਡ ਜਗ੍ਹਾ ਤੇ ਕਰ ਰਹੇ ਹੈ, ਤਾਂ ਮਾਹੌਲ ਕਿਸ ਤਰ੍ਹਾਂ ਦਾ ਸੀ? ਉਹਨਾਂ ਦੇ ਕਲੀਗ ਕਿਸ ਤਰ੍ਹਾਂ ਦੇ ਸੀ?
ਹੂੰ
ਇਸ ਤੋਂ ਬਾਅਦ ਫਿਰ ਉਹ ਜਿਹੜੀ ਇਨਕਮ ਮਿਲਦੀ ਹੈ, ਉਹ ਉਸ ਨੂੰ ਕਿਸ ਤਰ੍ਹਾਂ ਡਿਸਟ੍ਰੀਬਿਊਟ ਕਰਦੇ ਆ, ਉਸ ਨੂੰ ਕਿਸ ਤਰ੍ਹਾਂ ਆਪਣੇ ਆਪ ਤੇ ਕੰਜ਼ਿਊਮ ਕਰਦੇ ਆ, ਸਪੈਂਡ ਕਰਦੇ ਆ। ਫਿਰ ਉਹਨਾਂ ਦੀ ਫੈਮਿਲੀ ਬੌਂਡਿੰਗ ਕਿਸ ਤਰ੍ਹਾਂ ਦੀ ਹੈ, how do they spend their hours after home, ਆਪਣੇ ਮਾਪੇ ਨਾਲ, ਆਪਣੇ ਸਿਬਲਿੰਗ ਨਾਲ, ਜਾਂ ਵੀ ਅਮ, ਸ਼ਰਾਬਾਂ 'ਚ, ਤਾਸ਼, ਐਕਸੈਟਰਾ।
ਹਮ। ਜੀ, ਤੇ ਮੈਮ, ਦੂਸਰੀ ਸਭ ਤੋਂ ਵੱਡੀ ਗੱਲ ਇਹ ਸਾਹਮਣੇ ਆਉਂਦੀ ਹੈ ਕਿ ਲੋਕੀ ਇਹ ਕਹਿੰਦੇ ਨੇ, ਕੁੜੀ ਜਾ ਰਹੀ ਹੈ, ਛੋਟੇ ਕੱਪੜੇ ਪਾਏ ਨੇ, ਸਲੀਵਲੈਸ ਪਾਏ ਹੋਏ ਨੇ, ਡੀਪ ਗਲਾ ਹੈ, ਇਸੇ ਉਸੇ ਨੇ ਤਾਂ ਕੁੜੀ ਕੁੜੀ ਨੇ ਤਾਂ ਪ੍ਰਵੋਕ ਕੀਤਾ ਸਾਹਮਣੇ ਵਾਲੇ ਬੰਦੇ ਨੂੰ, ਤਾਂ ਹੀ ਤਾਂ ਉਹਨੇ ਹਰਕਤ ਹ- ਹਿੰਮਤ ਪਈ ਹੈ ਕਿ ਇਸ ਤਰੀਕੇ ਨਾਲ ਉਹਨੇ ਹਰਕਤ ਨੂੰ ਅੰਜਾਮ ਦਿੱਤਾ ਹੈ।
ਦੇਖੋ, ਅਹ ਆਪਾਂ ਜਿਹੜੀ ਇੰਡੀਅਨ ਸੁਸਾਇਟੀ ਦੇ ਵਿੱਚ ਹਾਂ, ਆਪਣੇ ਹਜੇ ਕਾਸਟਿਊਮ ਦੇ ਇੰਨਾ ਅਹ, ਅਸਰ ਨਹੀਂ ਹੋਇਆ ਜਿੰਨੇ ਕਿ ਬਾਹਰਲੇ ਮੁਲਕਾਂ ਦੇ ਵਿੱਚ ਅਹ, ਬਹੁਤ ਛੋਟੇ ਕੱਪੜੇ, ਕਿਉਂਕਿ ਉਹਨਾਂ ਦਾ ਕਲਚਰ ਹੈ ਬਿਕਨੀਜ਼ ਪਾਣੀਆਂ and you know they don't stare, ਆਪਣੇ ਆਰਾਮ ਨਾਲ ਘੁੰਮਦੇ ਆ ਉਹ ਸਮਾਲ ਅਟਾਇਰ ਪਾ ਕੇ।
ਹਮ।
ਲੇਕਿਨ ਇਹ ਤਾਂ ਨਹੀਂ ਹੈ ਵੀ ਉੱਥੇ ਰੇਪ ਰੇਟ ਹੈ ਨਹੀਂ। ਰਾਦਰ ਇੰਡੀਆ ਦਾ ਅਗਰ ਕੰਪੈਰੀਜ਼ਨ ਕੀਤਾ ਜਾਵੇ, ਤੁਸੀਂ ਅਪਡੇਟ ਲਿੱਤੀ ਜਾਵੇ, ਅਹ ਉਸ ਦਾ ਅਮ, ਸਾਰੇ ਹੋਰ ਜਿਹੜੇ ਅਹ, ਬੜੇ ਅੱਛੇ ਕੰਟਰੀਜ਼ ਹੈ, ਉਸ ਤੋਂ ਕਾਫੀ ਨੀਚੇ ਆਉਂਦਾ ਹੈ। ਸੋ ਅਗਰ ਆਪਾਂ ਇਹੀ ਕ੍ਰਾਈਟੇਰੀਆ ਮੰਨੀਏ ਵੀ ਛੋਟੇ ਕੱਪੜੇ ਪਾ ਕੇ ਅਹ, ਕੋਈ ਰੇਪਿਸਟ ਜਾਂ ਕੋਈ ਐਸਾ ਜੋ ਆਪਣਾ ਐਕਟ ਆਪਣੇ ਦਵਾ ਰਿਹਾ ਹੈ, ਲੇਕਿਨ ਉਸ ਨੂੰ ਦੇਖ ਕੇ ਅਹ, ਇੱਕ ਟ੍ਰਿਗਰ ਹੋ ਜਾਂਦਾ ਹੈ, ਉਸਦੀ ਅਰਜ ਵੱਧ ਜਾਂਦੀ ਹੈ, ਇਹ ਠੀਕ ਨਹੀਂ ਹੈ ਬਿਲਕੁਲ ਵੀ।
ਜੀ।
ਕਿਉਂਕਿ ਮੈਂਨੇ ਜਿਹੜੀ ਲਿਸਟ ਦੱਸੀ ਹੈ, ਵਿਚ is very minimum, ਇਹ ਐਂਡਲੈਸ ਲਿਸਟ ਹੈ।
ਹਮ।
ਇਹ ਅਹ, ਅਹ, ਦੱਸਦੀ ਹੈ ਵੀ ਇੱਕ ਰੇਪਿਸਟ ਜਾਂ ਇੱਕ ਕ੍ਰਾਈਮ ਕਰਨ ਵਾਲਾ, ਠੀਕ ਹੈ, ਉਹ ਇਹ ਆਦਤਾਂ ਕਰਕੇ ਉਹਨਾਂ ਨੂੰ ਪ੍ਰੀਵੈਂਟ ਨਹੀਂ ਕੀਤਾ ਗਿਆ, ਉਹਨਾਂ ਨੂੰ ਰੋਕਿਆ ਨਹੀਂ ਗਿਆ, ਉਹਨਾਂ ਨੂੰ ਰੀਹੈਬਿਲਿਟੇਟ ਨਹੀਂ ਕੀਤਾ ਗਿਆ, ਉਹਨਾਂ ਨੂੰ ਅੱਛੀ ਤਰ੍ਹਾਂ ਕੇਅਰ ਨਹੀਂ ਕੀਤੀ ਗਈ, ਤਾਂ ਉਹਨਾਂ ਦੇ ਐਕਸ਼ਨ ਇਸ ਤਰ੍ਹਾਂ ਹੋ ਗਏ।
ਜੀ।
ਜੀ।
ਮੈਮ, ਅਸੀਂ ਸਾਰੇ ਕਾਰਨਾਂ ਦੀ ਤਾਂ ਗੱਲ ਕਰੀ ਲਈ ਹੈ ਕਿ ਕਿਉਂ ਇੱਕ ਵਿਅਕਤੀ ਜਿਹੜਾ ਹੈ ਕਿਸੇ ਲੜਕੀ ਦੇ ਨਾਲ ਰੇਪ ਕਰਦਾ, ਚਾਹੇ ਲੜਕੀ ਚਾਹੇ ਉਹ ਲੜਕਾ ਹੋਵੇ। ਤੇ ਅ, ਮੈਂ ਇਹ ਪੁੱਛਣਾ ਚਾਹੁੰਦੀ ਕਿ ਕਾਰਨ, ਮਤਲਬ ਮਾਫ ਕਰਨਾ, ਕਿ ਅਸੀਂ ਪ੍ਰੀਵੈਂਟ ਕਿਵੇਂ ਕਰ ਸਕਦੇ ਹਾਂ ਇਹਨਾਂ ਸਥਿਤੀਆਂ ਨੂੰ, ਕੰਟਰੋਲ ਕਿਵੇਂ ਹੋ ਕੀਤਾ ਜਾ ਸਕਦਾ?
ਜੀ। ਇਹ ਬਹੁਤ ਅੱਛਾ ਅ, ਆਪਣਾ ਸਟੈਪ ਹੋਏਗਾ towards society, towards our youngster. ਅੱਛਾ, ਹੁਣ ਆਪਾਂ ਯੰਗਸਟਰ ਵੀ ਵਰਡ ਯੂਜ਼ ਨਹੀਂ ਕਰ ਸਕਦੇ ਇੱਥੇ, ਕਿਉਂਕਿ ਰੇਪ ਦੀ ਕੋਈ ਏਜ ਨਹੀਂ ਹੈ, ਰੇਪਿਸਟ ਦੀ ਕੋਈ ਏਜ ਨਹੀਂ ਹੈ, ਛੋਟਾ ਵੀ ਹੈ, ਮਾਈਨਰ, ਮਤਲਬ ਜੁਵੀਨਲ ਕੋਰਟ ਦੇ ਵਿੱਚ ਜਾ ਕੇ ਤੁਸੀਂ ਹਾਊਸ 'ਚ ਦੇਖ ਲਓ, ਉੱਥੇ ਜੁਵੀਨਲ ਕੋਰਟ ਦੇ ਵਿੱਚ ਤੁਸੀਂ ਇੰਨੇ ਨੇ ਛੋਟੇ ਬੱਚੇ ਹੋਣਗੇ ਜਿਨ੍ਹਾਂ ਨੇ ਇਹ ਕ੍ਰਾਈਮ ਕੀਤਾ ਹੋਇਆ ਹੈ।
ਹੂੰ
ਹੁਣ ਉਹਨਾਂ ਨੂੰ ਕੋਈ ਟ੍ਰੇਨਿੰਗ ਥੋੜੀ ਮਿਲੀ ਹੋਈ ਹੈ, ਪਰ ਉਹਨਾਂ ਦੇ ਸਰਕਮਸਟੈਂਸਿਸ ਉਹਨਾਂ ਨੇ ਇਸ ਤਰ੍ਹਾਂ ਬਣਾਤੇ ਵੀ ਉਹਨਾਂ ਨੇ ਇਹ ਇਸ ਤਰ੍ਹਾਂ ਦਾ ਅਹ, ਮਤਲਬ ਬੜਾ ਸੈਡ ਕ੍ਰਾਈਮ ਜਿਹੜਾ ਕਿ ਐਕਸਪਲੇਨ ਵੀ ਨਹੀਂ ਕਰ ਸਕਦੇ। ਤੇ ਜੋ ਤੁਸੀਂ ਕੁਐਸਚਨ ਇਹ ਪੁੱਛੇ ਵੀ ਆਪਾਂ ਨੇ ਪ੍ਰੀਵੈਂਟ ਕੀ ਕਰਨਾ ਹੈ, ਇਹ ਤੁਹਾਡੀ, ਮੇਰੀ, ਪੇਰੈਂਟਸ ਦੀ, ਸਪੈਸ਼ਲੀ ਸੁਸਾਇਟੀ ਦੀ ਡਿਊਟੀ ਬਣ ਜਾਂਦੀ ਹੈ ਵੀ ਆਪਾਂ ਜਿਹੜੇ ਆਪਣੇ ਬੱਚੇ ਹੈ ਉਹਨਾਂ ਤੇ ਜ਼ਿਆਦਾ ਫੋਕਸ ਕਰੀਏ, ਹਰ ਇੱਕ ਗੱਲ ਦੇ ਵਿੱਚ ਬੱਚਿਆਂ ਨੂੰ ਕਸੂਰ ਨਾ ਕੱਢੀਏ।
ਵੀ ਇਹਨਾਂ ਨੇ ਕੀਤਾ ਜੀ, ਇਹਨਾਂ ਇਹ ਬੈਠਣਾ ਨਹੀਂ ਆਉਂਦਾ ਸੀ, ਪੜ੍ਹਾਈ 'ਚ ਧਿਆਨ ਨਹੀਂ ਸੀ ਜੀ, ਇਸ ਨੂੰ ਦਸ ਵਾਰੀ ਸਮਝਾਇਆ ਅਸੀਂ, ਸਕੂਲ ਨਹੀਂ ਜਾਂਦਾ ਸੀ, ਭੱਜ ਲੈਂਦਾ ਸੀ। ਠੀਕ ਹੈ, ਲੇਕਿਨ ਆਪਣੀ ਰਿਸਪੌਂਸਿਬਿਲਟੀ ਜ਼ਿਆਦਾ ਬਣ ਜਾਂਦੀ ਹੈ ਐਜ਼ ਮਦਰ, ਐਜ਼ ਪੇਰੈਂਟਸ।
ਹੂੰ
ਹੁਣ ਜਿਹੜੇ ਵਰਕਿੰਗ ਕਲਾਸ ਮਦਰ ਹੈ, ਚਾਹੇ ਅਮ, ਆਪਣੇ ਅਹ, ਘਰ 'ਚ ਕੰਮ ਕਰਨ ਵਾਲੀਆਂ ਲੇਡੀਜ਼ ਹੈਗੀਆਂ, ਮਾਈਆਂ ਹੈ ਨਾ, ਜਾਂ ਬ੍ਰਿਕ ਕਿਲਨ ਦੇ ਕੰਮ ਕਰਨ ਵਾਲੀਆਂ ਹੁੰਦੀਆਂ, ਉਹਨਾਂ ਦੇ ਬੱਚੇ ਅਹ, ਬਾਹਰ ਘੁੰਮੀ ਜਾਂਦੇ ਆ। ਬਲਕਿ ਉਹਨਾਂ ਦੀਆਂ ਬੇਟੀਆਂ ਔਰ ਬੇਟੇ, ਮੈਂ ਜਦੋਂ ਵੀ ਵਿਜ਼ਿਟ ਕਰਦੀ ਹਾਂ ਕਈ ਜਗ੍ਹਾ ਤੇ, ਤਾਂ ਉਹਨਾਂ ਦੇ ਕੱਪੜੇ ਵੀ ਪੂਰੇ ਨਹੀਂ ਪਾਏ ਹੁੰਦੇ, ਕਿਉਂਕਿ ਉਹ ਇੰਨੀ ਬਿਜ਼ੀ ਹੁੰਦੀ ਹੈ, ਸਵੇਰੇ ਦਿਹਾੜੀ ਤੇ ਜਾਣਾ ਹੁੰਦਾ ਉਹਨਾਂ ਨੇ, ਦਿਹਾੜੀ ਹੋਏਗੀ ਤਾਂ ਜਾ ਕੇ ਸ਼ਾਮ ਨੂੰ ਚੁੱਲ੍ਹਾ ਜਲੇਗਾ।
ਹੂੰ
ਤੇ ਤੁਸੀਂ ਉਹਨਾਂ ਨੂੰ ਜਿੰਨਾ ਮਰਜ਼ੀ ਟ੍ਰੇਨਿੰਗ ਦੇ ਦਿਓ ਵੀ ਤੁਸੀਂ ਆਪਣੀ ਬੱਚਿਆਂ ਨੂੰ ਥੋੜ੍ਹਾ ਸਾ ਧਿਆਨ ਰੱਖੋ, ਇਹਨਾਂ ਨੂੰ ਅਹ, ਸਕੂਲ 'ਚ ਭੇਜੋ, ਬੱਚਿਆਂ ਨੂੰ ਸਕੂਲ 'ਚ ਭੇਜੋ, ਲੇਕਿਨ ਉਹ ਕਹਿੰਦੇ ਵੀ ਅਗਰ ਅਸੀਂ ਇਹਨਾਂ ਨੂੰ ਮੱਥਾ ਮਾਰਦੇ ਹਾਂ ਤਾਂ ਸਾਡੀ ਦਿਹਾੜੀ ਚਲੀ ਜਾਂਦੀ ਹੈ।
ਹੂੰ
ਉੱਥੇ ਕਲਚਰ ਨਹੀਂ ਹੈ। ਸੋ ਸੁਸਾਇਟੀ, ਕਿਉਂਕਿ ਜਿੱਥੇ ਇੱਕ ਗਰੁੱਪ ਬੈਠਾ ਹੁੰਦਾ, ਉੱਥੇ ਸੁਸਾਇਟੀ ਬਣ ਜਾਂਦੀ ਹੈ, ਉੱਥੇ ਆਪਣੀ ਡਿਊਟੀ ਬਣ ਜਾਂਦੀ ਹੈ।
ਹੂੰ
ਉਹਨਾਂ ਨੂੰ ਕਾਉਂਸਲ ਕਰੀਏ, ਉਹਨਾਂ ਨੂੰ ਵੋਕੇਸ਼ਨਲ ਟ੍ਰੇਨਿੰਗ 'ਚ ਲਗਾਈਏ ਅਗਰ ਉਹ ਪੜ੍ਹਾਈ 'ਚ ਨਹੀਂ ਮਨ ਲੱਗਦਾ। ਨਹੀਂ ਤਾਂ ਪੜ੍ਹਾਈ ਦੇ ਵਿੱਚ ਮਨ ਲਗਾਉਣ ਵਾਸਤੇ ਬਹੁਤ ਤਰੀਕੇ ਹਨ। ਹੁਣ ਤਾਂ ਆਪਣੀ ਇੰਡੀਅਨ ਗਵਰਨਮੈਂਟ ਦੇ ਹਰ ਸਕੂਲ ਸਮਾਰਟ ਸਕੂਲ ਬਣੇ ਹੋਏ ਹੈ।
ਹੂੰ
ਇੰਨੇ ਇੰਟਰਸਟਿੰਗ ਤਰੀਕਿਆਂ ਨਾਲ ਉਹਨਾਂ ਨੂੰ ਸਾਇੰਸ ਤੇ ਮੈਥਸ ਪੜ੍ਹਾਇਆ ਜਾਂਦਾ। ਪਹਿਲਾਂ ਜਿਹੜਾ ਫੋਬੀਆ ਹੁੰਦਾ ਸੀ, ਡਰੋਪ ਆਊਟ ਹੋਣ ਦੇ ਤਾਂ ਹੁਣ ਚਾਂਸਸ ਹੀ ਬਹੁਤ ਘੱਟ ਹੈ।
ਹੂੰ
ਤਾਂ ਇਸ ਕਰਕੇ ਜਿਹੜੇ ਰੇਪਿਸਟ ਹੁੰਦੇ ਆ, ਅਗਰ ਜੋ ਰੇਪਿਸਟ ਹੈ, ਅਗਰ ਆਪਾਂ ਕਹੀਏ ਇਹਨਾਂ ਨੂੰ ਹੁਣ ਕਿਵੇਂ ਅੱਗੇ ਵਾਸਤੇ ਇਹਨਾਂ ਦਾ ਫਿਊਚਰ ਆਪਾਂ ਠੀਕ ਕਰੀਏ, ਤਾਂ ਉਹਨਾਂ ਨੂੰ ਰੀਹੈਬਿਲਿਟੇਟ ਕਰੀਏ, ਉਹਨਾਂ ਨੂੰ ਕਾਉਂਸਲਿੰਗ ਕਰੀਏ, ਉਹਨਾਂ ਦੇ ਕਾਰਨ ਪੁੱਛੀਏ, ਉਹਨਾਂ ਕਾਰਨਾਂ ਨੂੰ ਰਿਮੂਵ ਕਰਨ ਵਾਸਤੇ ਉਹਨਾਂ ਨੂੰ ਕਿਸੇ ਐਸੇ ਕੰਮ 'ਚ ਲਗਾਈਏ ਜਿਨ੍ਹਾਂ ਦੇ ਵਿੱਚ ਉਹਨਾਂ ਦੀ ਪ੍ਰਵਿਰਤੀ ਹੋਵੇ, ਜਿਨ੍ਹਾਂ 'ਚ ਉਹਨਾਂ ਦਾ ਮਨ ਲੱਗੇ, ਸੋ that ਉਹਨਾਂ ਦੀ ਵਰਕਿੰਗ ਕੰਸਿਸਟੈਂਟ ਕੰਮ 'ਚ ਲੱਗੀ ਰਹੇ।
ਜੀ
ਤੇ ਇਸ ਪਾਸੇ ਧਿਆਨ ਨਾ ਦੇਣ ਵਾਸਤੇ ਆਪਣੇ ਜੋ ਜੋ ਰੈਲੀਵੈਂਟ ਸਟੈਪ ਹੈ, ਜੋ ਉਹਨਾਂ ਦਾ ਸਾਈਕੈਟ੍ਰਿਸਟ ਐਂਡ ਇੱਕ ਕਾਉਂਸਲਰ ਰੈਕਮੈਂਡ ਕਰੇ, ਉਹ ਸਟੈਪ ਕਰਨੇ ਚਾਹੀਦੇ ਹੈ। ਤੇ ਆਪਣੀ ਇੱਕ ਹੋਰ ਡਿਊਟੀ ਬਣਦੀ ਹੈ ਵੀ ਉਹਨਾਂ ਤੇ ਇਹ ਇਲਜ਼ਾਮ, ਉਹਨਾਂ ਤੇ ਛਾਪ ਨਾ ਲਗਾ ਕੇ, ਰੀਹੈਬਿਲਿਟੇਸ਼ਨ ਦਾ ਮਤਲਬ ਇਹੀ ਹੈ ਵੀ ਉਹਨਾਂ ਨੂੰ ਆਮ ਜ਼ਿੰਦਗੀ 'ਚ ਵਾਪਸ ਲੈ ਕੇ ਆਉਣਾ।
ਹੂੰ।
ਜਦ ਤੱਕ ਆਪਾਂ ਮੌਕਾ ਨਹੀਂ ਦੇਵਾਂਗੇ, ਫਿਰ ਇਹ ਕੰਮ ਕਿਵੇਂ ਹੋਏਗਾ?
ਜੀ, ਤੇ ਮੈਮ ਇੱਕ ਹੋਰ ਸਵਾਲ ਸੀ, ਅਹ ਬਹੁਤ ਹੀ ਜ਼ਿਆਦਾ ਲੋਕੀ ਅਹ ਗੱਲ ਕਰਨ ਨੂੰ ਝਿਜਕਦੇ ਨੇ ਸੈਕਸ ਐਜੂਕੇਸ਼ਨ, ਕਿ ਸਕੂਲਾਂ ਦੇ ਵਿੱਚ ਇਹਨੂੰ ਦਿੱਤਾ ਨਹੀਂ ਜਾਂਦਾ। ਕਿਤੇ ਨਾ ਕਿਤੇ ਇਹ ਵੀ ਜਿਹੜੀ ਹੈ ਕਮੀ ਆ ਜਾਂਦੀ ਹੈ ਸਾਡੀ ਸੁਸਾਇਟੀ ਦੇ ਵਿੱਚ, ਤਾਂ ਹੀ ਇੰਨੀਆਂ ਵੱਡੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ।
ਗਰਿਮਾ, ਮੈਂ ਬਹੁਤ ਖੁਸ਼ ਹਾਂ ਵੀ ਮੈਂ ਟਰਾਈ ਸਿਟੀ ਦੇ ਵਿੱਚ ਮੇਰੇ ਬੱਚੇ ਪੜ੍ਹ ਰਹੇ ਹਨ। ਮੈਂ ਤੁਹਾਨੂੰ ਆਪਣਾ ਇੱਕ ਪਰਸਨਲ ਐਕਸਪੀਰੀਅੰਸ ਦੱਸਦੀ ਹਾਂ। ਮੇਰੇ ਮੈਂ ਮੈਂ ਪਿਛਲੇ ਇੰਟਰਵਿਊ 'ਚ ਦੱਸਿਆ ਸੀ, ਮੇਰੇ ਮਦਰ ਹੈਡ ਟੀਚਰ ਰਿਟਾਇਰ ਹੋਏ।
ਜੀ
ਤਾਂ ਜਦੋਂ ਵੀ ਕੋਈ ਸੈਨੀਟਰੀ ਨੈਪਕਿਨ ਦੀ ਐਡ ਆਣੀ, ਜਾਂ ਮੈਂ ਉੱਠ ਕੇ ਭੱਜ ਜਾਣਾ ਜੇ ਮੇਰੇ ਫਾਦਰ ਸਾਹਿਬ ਬੈਠੇ ਹੁੰਦੇ, ਜਾਂ ਇਸ ਤਰ੍ਹਾਂ ਖੜਕਾ ਕਰਨ ਲੱਗ ਜਾਣਾ, ਜਾਂ ਮੂੰਹ ਇੱਧਰ ਉੱਧਰ ਕਰ ਲੈਣਾ।
ਹੂੰ ਜੀ
ਸ਼ਰਮ ਆਉਂਦੀ ਸੀ। ਕਿਉਂ? ਕਿਉਂਕਿ ਐਜੂਕੇਟ ਨਹੀਂ ਕੀਤਾ ਗਿਆ ਸੀ ਵੀ this is very normal.
ਹੂੰ
ਹੁਣ ਮੈਂ ਆਪਣੇ ਜਿਹੜੇ ਵਰਕਸ਼ਾਪਸ ਲੈਂਦੀ ਹਾਂ, ਮੈਂ ਖੁਦ ਲੜਕੀਆਂ ਨੂੰ ਕਹਿੰਦੀ ਹਾਂ ਵੀ ਪਰਮਾਤਮਾ ਨੇ ਤੁਹਾਨੂੰ ਫੀਮੇਲ ਬਣਾਇਆ ਹੈ, you feel so proud that you will become mother one day, right?
ਹੂੰ Right.
ਹੈ ਨਾ? ਇਹ ਕਿਸੇ ਨੂੰ ਨਹੀਂ ਅ, ਬਖਸ਼ਿਆ ਗਿਆ।
ਹੂੰ
ਤੇ ਮੈਂ ਲੱਕੀ ਇਸ ਕਰਕੇ ਆ, ਮੇਰੀ ਬੇਟੀ ਔਰ ਬੇਟਾ ਇਸ ਚੰਡੀਗੜ੍ਹ ਚ ਪੜ੍ਹੇ ਹੋਏ ਆ। ਮੈਨੂੰ ਬਾਕੀਆਂ ਸਟੇਟਸ ਦਾ ਨਹੀਂ ਪਤਾ, ਲੇਕਿਨ ਮੇਰੀ ਬੇਟੀ ਜਿਸ ਸਕੂਲ ਚ ਪੜ੍ਹੀ, ਉਹਦੇ ਵਿੱਚ ਜਦੋਂ ਵੀ ਪੀਰੀਅਡਸ ਦਾ, ਆਈ ਮੀਨ ਮੈਂਸਟਰੂਅਲ ਪੀਰੀਅਡ ਸ਼ੁਰੂ ਹੋਣੇ, ਤਾਂ ਪੀਜੀਆਈ ਤੋਂ ਪੀਡੀਆਟ੍ਰਿਕ ਡਿਪਾਰਟਮੈਂਟ ਤੋਂ ਦੋ ਡਾਕਟਰਸ ਆਉਂਦੀਆਂ ਸੀ। ਉਹ ਹਰ ਇੱਕ ਲੜਕੀ ਨੂੰ ਇੱਕ ਇੱਕ ਸੈਨੀਟਰੀ ਨੈਪਕਿਨ ਦਿੰਦੇ ਹੁੰਦੇ ਸੀ। ਮੈਂ ਕਾਰਮਲ ਸਕੂਲ ਦੀ ਗੱਲ ਕਰ ਰਹੀ ਹਾਂ।
ਹੂੰ
ਐਂਡ ਉਹਨਾਂ ਨੂੰ ਪ੍ਰੋਪਰ ਸੈਸ਼ਨ ਦਿੱਤਾ ਜਾਂਦਾ ਸੀ to educate we this is menstrual cycle and ਇਸ ਦਾ ਇਹ ਹੁੰਦਾ ਹੈ, ਇਹ ਕੋਈ ਹਵਾ ਨਹੀਂ ਹੈ, ਹੈ ਨਾ, you this is just like you are breathing ਐਵੇਂ।
ਹੂੰ ਜੀ
ਤਾਂ ਤੁਸੀਂ ਇਸ ਨੂੰ ਇੰਜੋਏ ਕਰਨਾ ਹੈ, ਇਸ ਨੂੰ ਇੱਕ ਬਰਡਨ ਨਹੀਂ ਲੈਣਾ।
ਜੀ ਬਿਲਕੁਲ।
ਤੁਸੀਂ ਦੇਖੋ ਕਿੰਨਾ ਅੱਛਾ ਤਰੀਕਾ ਹੈ। ਇਸੇ ਤਰ੍ਹਾਂ ਹੀ ਜਿਹੜੀ ਸੈਕਸ ਐਜੂਕੇਸ਼ਨ ਹੈ, ਜਿਹੜੀ ਮੈਂ ਵਰਕਸ਼ਾਪ ਲੈਂਦੀ ਹਾਂ, ਉਸ ਦੇ ਵਿੱਚ ਉਹਨਾਂ ਨੂੰ ਦੱਸਦੇ ਆ ਵੀ ਅਸੀਂ ਅਗਰ ਤੁਸੀਂ ਜਦੋਂ ਬੜੇ ਹੋ ਰਹੇ ਆ, ਜਿਵੇਂ ਆਪਣੀ ਇੱਕ ਬਾਡੀ ਸ਼ੇਪ ਲੈਂਦੀ ਹੈ, ਜਦੋਂ ਆਪਾਂ ਬੜੇ ਹੁੰਦੇ ਆ, ਟੀਨੇਜਰ ਹੁੰਦੇ ਆ, ਹੈ ਨਾ, ਆਪਣੀ ਸ਼ੇਪ ਲੈਂਦੀ ਹੈ, ਆਪਣੇ ਹੇਅਰੀ ਗਰੋਥ ਹੁੰਦੀ ਹੈ, breast, chest, and you know we we always become into a good shape ਚ ਆਉਂਦੇ ਆ, ਮੇਲ ਫੀਮੇਲ ਮਸਕੂਲਰ ਬਣ ਜਾਂਦੇ ਆ ਬॉयਜ਼। ਤਾਂ ਆਪਾਂ ਜਦੋਂ ਇੰਨਾ ਐਜੂਕੇਟ ਕਰਦੇ ਆ ਤੇ ਉਸ ਤੋਂ ਬਾਅਦ ਫਿਰ ਅਹ, ਇਹ ਗੱਲ ਕਰਨ ਦੇ ਵਿੱਚ ਕੀ ਹਿਚਕ ਹੈ?
ਹੂੰ।
ਪਰ ਹੁਣ ਅੱਜ ਕੱਲ੍ਹ ਆਮ ਸਕੂਲਾਂ ਦੇ ਵਿੱਚ, ਛੋਟੇ ਸਕੂਲਾਂ ਦੇ ਵਿੱਚ, ਮੈਕਸਿਮਮ ਸਕੂਲਾਂ 'ਚ ਬੈਡ ਟੱਚ, ਗੁੱਡ ਟੱਚ ਦਾ ਇਹ ਦਸ ਤੋਂ ਲੈ ਕੇ ਅੱਧੇ ਘੰਟੇ ਦੀ ਵਰਕਸ਼ਾਪ ਹੁੰਦੀ ਹੈ।
ਹੂੰ
ਅਹ ਹਰ ਇੱਕ ਬੱਚੇ ਨੂੰ ਦੱਸਿਆ ਜਾਂਦਾ, ਰਾਦਰ ਪ੍ਰੈਕਟੀਕਲੀ ਦੱਸਿਆ ਜਾਂਦਾ ਹੈ, ਇੱਕ ਡੰਮੀ ਲੈ ਕੇ, ਇੱਕ ਬੇਬੀ ਲਿਜਾ ਕੇ ਵੀ ਇਹ ਇਹ ਪਾਰਟਸ ਹੈ, ਬਿਕਨੀ ਪਾਰਟਸ, ਚੈਸਟ ਪਾਰਟ ਵੀ ਨਹੀਂ ਲਗਾਉਣਾ ਹੱਥ।
ਹੂੰ
ਅਗਰ ਕੋਈ ਲਗਾ ਰਿਹਾ, ਤੁਸੀਂ ਸਕਰੀਮ ਕਰੋ, ਤੁਸੀਂ ਹੈਲਪ ਵਾਸਤੇ ਭੱਜੋ। ਐਂਡ ਬੜੇ ਸਕੂਲਾਂ ਦੇ ਵਿੱਚ ਪਲੱਸ ਟੂ, ਟੈਂਥ ਔਨਵਰਡਸ ਜਾਂ ਏਟਥ ਔਨਵਰਡਸ ਸੈਕਸ਼ੂਅਲ ਐਜੂਕੇਸ਼ਨ ਵਾਸਤੇ ਉਨੀ ਕੁ ਹੀ ਜਿੰਨੀ ਕਿ ਜ਼ਰੂਰੀ ਹੈ, ਜਿੰਨੀ ਕਿ ਉਹਨਾਂ ਨੂੰ ਨੌਲੇਜ ਹੋਣੀ ਚਾਹੀਦੀ ਹੈ, ਉਹ ਦਿੱਤੀ ਜਾਂਦੀ ਹੈ ਸਾਥ so that they can handle nicely, ਤਾਂ ਕਿ ਇਹ ਜੋ ਰੇਪ ਦੀ ਅਮ, ਹਾਲਾਤ ਹੋ ਰਹੇ ਹੈ ਔਰ ਵਿਕਟਮ ਵੱਧ ਰਹੇ ਹੈ, ਰੇਪਿਸਟ ਦੀ ਵੀ ਪਤਾ ਨਹੀਂ ਚੱਲ ਰਿਹਾ ਵੀ ਕਦੋਂ ਕੀ ਹੋ ਜੇ, ਉੱਥੇ ਇੱਕ ਲਗਾਮ ਆ ਜਾਂਦੀ ਹੈ, ਕਿਉਂਕਿ ਇਹ ਇਨਫੋਰਮੇਸ਼ਨ ਬਹੁਤ ਸਿੰਪਲ ਹੈ, ਵੈਰੀ ਨੈਚੁਰਲ ਔਰ ਹੋਣੀ ਬਹੁਤ ਜ਼ਰੂਰੀ ਹੈ।
ਹੂੰ ਹੂੰ ਜੀ ਹੂੰ
And I feel so good, ਸਕੂਲਾਂ ਦੇ ਵਿੱਚ ਇਹ ਅੱਜਕੱਲ੍ਹ ਆਮ ਗੱਲ ਹੈ, ਕਿਉਂਕਿ ਮੈਂ ਤਾਂ ਖੁਦ ਕਾਉਂਸਲਿੰਗ ਕਈ ਬੱਚਿਆਂ ਨੂੰ ਜਾ ਕੇ ਸਕੂਲਾਂ ਨੇ ਇਨਵਾਈਟ ਕੀਤਾ ਤੇ ਉਸ 'ਚ ਦਿੱਤੀ ਹੈ ਜਵਾਨ ਬੱਚਿਆਂ ਨੂੰ।
ਜੀ ਜੀ ਮੈਮ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ।
ਜੀ। Thank you Garima, and ਮੈਨੂੰ ਬਹੁਤ ਅੱਛਾ ਲੱਗਦਾ ਹੈ ਤੁਸੀਂ ਬਹੁਤ ਅੱਛੇ ਟੌਪਿਕ ਲੈ ਕੇ ਆਉਂਦੇ ਹੋ ਔਰ ਮੇਰੇ ਨਾਲ ਜਦੋਂ ਟੌਪਿਕ ਦੱਸਦੇ ਹੋ ਤਾਂ ਮੈਂ ਆਪਣੇ ਵਿਚਾਰ ਸਾਂਝੇ ਕਰਦੀ ਹਾਂ। ਐਂਡ ਦੇ ਵਿੱਚ ਮੈਂ ਸਭ ਨੂੰ ਇੱਕ ਬਾਈਂਡਿੰਗ ਨੋਟ ਦਵਾਂਗੀ ਵੀ ਤੁਸੀਂ ਅਹ, ਜੋ ਰੇਪਿਸਟ ਹੈ, ਉਸ ਨੂੰ ਸਜ਼ਾ ਦੇਂਦੇ ਹੋਏ ਇਹ ਜ਼ਰੂਰ ਸੋਚੋ ਵੀ ਉਸਦੇ ਬਹੁਤ ਕਾਰਨ ਰਹੇ ਹੋਣਗੇ ਔਰ ਉਸ ਨੂੰ ਰੀਹੈਬਿਲਿਟੇਟ ਕਰਨ ਵਾਸਤੇ ਪੂਰੇ ਐਫਰਟਸ ਸਰਕਾਰ ਤਾਂ ਲਗਾ ਹੀ ਰਹੀ ਹੈ। ਆਪਣੇ ਵੀ ਕੋਸ਼ਿਸ਼ ਕਰੀਏ ਵੀ ਐਸੀ ਨੌਬਤ ਹੀ ਨਾ ਆ ਸਕੇ ਤੇ ਆਪਣੇ ਬੱਚਿਆਂ ਵੱਲ ਧਿਆਨ ਦਿਓ, ਕੋਸ਼ਿਸ਼ ਕਰੋ ਵੀ ਇੰਨੀ ਫਾਸਟ ਲਾਈਫ ਦੇ ਵਿੱਚੋਂ ਆਪਣੇ ਬੱਚਿਆਂ ਨਾਲ ਰਹਿਣ ਦੀ ਕੋਸ਼ਿਸ਼ ਕਰੀਏ। ਛੋਟੀ ਛੋਟੀ ਖੁਸ਼ੀਆਂ ਨੂੰ ਸੈਲੀਬ੍ਰੇਟ ਕਰੋ ਔਰ ਬੜੀਆਂ ਖੁਸ਼ੀਆਂ ਦੇ ਚੱਕਰ 'ਚ ਛੋਟੀਆਂ ਖੁਸ਼ੀਆਂ ਨੂੰ ਇਗਨੋਰ ਨਾ ਕਰੋ। ਕੋਸ਼ਿਸ਼ ਕਰੋ ਬੱਚਿਆਂ ਤੇ ਬਰਡਨ ਘੱਟ ਪਾਓ, ਸਟ੍ਰੈਸ ਘੱਟ ਦਿਓ, ਲੇਕਿਨ ਯੈਸ, ਕੁਆਲਿਟੀ ਵਰਕ ਵਾਸਤੇ ਥੋੜਾ ਸਟ੍ਰੈਸ ਹੋਣਾ ਬਹੁਤ ਜ਼ਰੂਰੀ ਹੈ। Enjoy this beautiful life. Thank you very much for inviting me. Thank you.
ਤਾਂ ਅੱਜ ਅਸੀਂ ਖਾਸ ਗੱਲਬਾਤ ਕੀਤੀ ਹੈਗੀ ਸੀਮਾ ਮਿੱਤਲ ਮੈਮ ਦੇ ਨਾਲ, ਜਿਨ੍ਹਾਂ ਨੇ ਖਾਸ ਸਾਨੂੰ ਦੱਸਿਆ ਹੈ ਕਿ ਇੱਕ ਜਿਹੜਾ ਰੇਪ ਕਰਦਾ ਹੈ ਵਿਅਕਤੀ, ਉਹਦੀ ਮੈਂਟੈਲਿਟੀ ਕੀ ਹੁੰਦੀ ਹੈ, ਕਿਵੇਂ ਮਤਲਬ ਕਿ ਉਹ ਉਕ- ਉਕਸਾਇਆ ਜਾਂਦਾ ਹੈ ਉਹਨੂੰ ਜਾਂ ਕਿਵੇਂ ਉਹ ਅਜਿਹੀਆਂ ਹਰਕਤਾਂ ਨੂੰ ਅੰਜਾਮ ਦੇਣ ਲੱਗ ਪੈਂਦਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸੁਣਿਆ, ਦੇਖਿਆ। ਤੇ ਕੈਮਰਾਮੈਨ ਮਨਦੀਪ ਦੇ ਨਾਲ ਗਰਿਮਾ, ਪੰਚਕੁਲਾ।